Khabar Bhawanigarh ਤੋਂ ਹੈ, ਜਿੱਥੇ ਕਿ ਤੇਜ਼ ਬਾਰਿਸ਼ ਦੇ ਚੱਲਦੇ ਇੱਕ ਗਰੀਬ ਪਰਿਵਾਰ ਦੇ ਘਰ ਦੀ ਛੱਤ ਗਿਰ ਗਈ। ਜਿਸ ਸਮੇਂ ਇਹ ਛੱਤ ਗਿਰੀ ਤਾਂ ਉਸ ਸਮੇਂ ਕਮਰੇ ਵਿੱਚ ਕੋਈ ਮੌਜੂਦ ਨਹੀਂ ਸੀ। ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਉਹ ਬੇਹੱਦ ਹੀ ਗਰੀਬ ਹਨ ਅਤੇ ਦਿਹਾੜੀਆਂ ਕਰਕੇ ਆਪਣਾ ਗੁਜ਼ਾਰਾ ਕਰਦੇ ਹਨ। ਪੀੜਤ ਪਰਿਵਾਰ ਨੇ ਸਰਕਾਰ ਤੋਂ ਮੁਆਵਜ਼ੇ ਦੀ ਮੰਗ ਕੀਤੀ ਹੈ ਅਤੇ ਨਾਲ ਹੀ ਸਮਾਜ ਸੇਵੀ ਸੰਸਥਾਵਾਂ ਤੋਂ ਵੀ ਆਰਥਿਕ ਮਦਦ ਦੀ ਅਪੀਲ ਕੀਤੀ ਹੈ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਦਮਨ ਕੁਮਾਰ ਹੈ ਜੀ। ਮੈਂ ਗਾਂਧੀ ਨਗਰ ਭਵਾਨੀਗੜ੍ਹ ਦਾ ਰਹਿਣ ਵਾਲਾ, ਜ਼ਿਲ੍ਹਾ ਸੰਗਰੂਰ।
ਜੀ।
ਅਤੇ
ਇਹ ਜਿਹੜੀ ਘਟਨਾ ਹੋਈ, ਛੱਤ ਗਿਰੀ ਹੈ, ਕਦੋਂ ਦੀ ਹੈ ਜੀ?
ਇਹ ਸਰ ਕੱਲ੍ਹ ਬਾਰਿਸ਼ ਦੇ ਕਾਰਨ ਕੁਛ ਬਾਲੇ ਕਮਜ਼ੋਰ ਸੀ ਅਤੇ ਮੀਂਹ ਜ਼ਿਆਦਾ ਪੈਣ ਕਰਕੇ ਛੱਤ ਗਿਰ ਗਈ ਅਤੇ ਮੇਰਾ ਬਚਾਅ ਰਹਿ ਗਿਆ। ਜੇ ਮੈਂ ਦੋ ਮਿੰਟ ਪਰਾਂ ਨਾ ਹੁੰਦਾ ਤਾਂ ਮੇਰਾ ਮੇਰੇ ਨਾਲ ਕੁਛ ਵੀ ਵਾਪਰ ਸਕਦਾ ਸੀ।
ਹੂੰ।
ਅਤੇ ਪਾਣੀ ਮੀਂਹ ਦਾ, ਬਾਰਿਸ਼ ਦਾ ਪਾਣੀ ਸਾਡੇ ਘਰ ਦੇ ਅੰਦਰ ਅਤੇ ਬਾਹਰ ਸੀ ਜ਼ਿਆਦਾ, ਅਤੇ ਇਸ ਕਰਕੇ ਛੱਤ ਜਿਹੜੀ ਘਰ ਦੀ ਉਹ ਗਿਰ ਗਈ ਹੈ ਅਤੇ ਸਰਕਾਰ ਨੂੰ ਮੇਰੀ ਅਪੀਲ ਹੈ ਕਿ ਸਾਡੀ ਮਦਦ ਕੀਤੀ ਜਾਵੇ।
ਹੂੰ। ਘਰ ਦੀ ਆਰਥਿਕ ਸਥਿਤੀ ਕਿੱਦਾਂ ਦੀ ਹੈ ਤੁਹਾਡੀ?
ਘਰ ਦੀ ਆਰਥਿਕ ਸਥਿਤੀ, ਘਰ ਦੇ ਵਿੱਚ ਕਮਾਉਣ ਵਾਲੇ ਤੋਂ ਵੀ ਥੋੜ੍ਹੀ ਬੰਦੇ ਨੇ ਵੀ ਢਿੱਲੇ ਮੱਠੇ ਰਹਿੰਦੇ ਆ, ਦਿਹਾੜੀ ਦੱਪੇ ਕਰਦੇ, ਮਜ਼ਦੂਰੀ ਕਰਦੇ ਜੀ।
ਹੂੰ।
ਹਾਂਜੀ ਸਰ ਸਰ ਜੇ ਮੈਂ ਦੋ ਮਿੰਟ ਪਰਾਂ ਨਾ ਹੁੰਦਾ ਤਾਂ ਮੇਰੇ ਨਾਲ ਕੁਝ ਵੀ ਵਾਪਰ ਸਕਦਾ ਸੀ। ਇਹਦਾ ਚਲੋ ਪਰਮਾਤਮਾ ਦਾ ਸ਼ੁਕਰ ਹੈ ਕਿ ਮੈਨੂੰ ਮੀਂਹ ਦਾ ਖੜਕਾ ਸੁਣਾਈ ਦੇ ਗਿਆ ਅਤੇ ਮੈਂ ਦੋ ਮਿੰਟ ਪਰਾਂ ਹੋ ਗਿਆ, ਨਹੀਂ ਤਾਂ ਬਾਲੇ ਮੇਰੇ ਉੱਪਰ ਵੀ ਗਿਰ ਸਕਦੇ ਸੀ। ਹਾਂ ਹਾਂਜੀ ਸਰ, ਇਹ ਜਦੋਂ ਮੀਂਹ ਬੰਦ ਹੋ ਗਿਆ, ਹੁਣ ਤਾਂ ਚਲੋ ਖੜ੍ਹੀ ਹੈ, ਜੇ ਬਾਰਿਸ਼ ਪਹਿਲਾਂ ਪਈ ਤਾਂ ਇਹ ਸਾਰੀ ਛੱਤ ਢਹਿ ਸਕਦੀ ਹੈ।
ਲੱਗ-
ਹਾਂਜੀ ਸਰ, ਇਹ ਸਾਨੂੰ ਯਕੀਨ ਹੈ, ਅੰਦਾਜ਼ਾ ਵੀ ਛੱਤ ਢਹਿ ਸਕਦੀ ਹੈ ਸਾਰੀ। ਬਾਕੀ ਤੁਸੀਂ ਪਿੱਛੇ ਨਿਗਾਹ ਮਾਰ ਸਕਦੇ ਹੋ ਅਤੇ ਵੀ ਛੱਤ ਦੀ ਹਾਲਤ ਥੋੜ੍ਹੀ ਗੰਭੀਰ ਹੈ ਅਤੇ ਸਰਕਾਰ ਨੂੰ ਅਪੀਲ ਅਪੀਲ ਹੈ ਕਿ ਸਾਡੀ ਮਦਦ ਕੀਤੀ ਜਾਵੇ। ਆਪਾਂ ਇਹ ਗਾਂਧੀ ਨਗਰ ਭਵਾਨੀਗੜ੍ਹ, ਜ਼ਿਲ੍ਹਾ ਸੰਗਰੂਰ ਦੇ ਰਹਿਣ ਵਾਲੇ ਹਾਂ ਅਤੇ ਮੇਰਾ ਨੰਬਰ ਹੈ ਜੀ ਛਿਆਸੀ ਨੌ ਇਕਾਨਵੇਂ ਇਕਤਾਲੀ ਦੋ ਸੌ ਅਤੇ ਮੇਰੇ ਫਾਦਰ ਸਾਹਿਬ ਦਾ ਨੰਬਰ ਹੈ ਚੁਰਾਸੀ ਤਿੰਨ ਤਿਹੱਤਰ ਪਚਾਸੀ ਸੱਤ ਸੌ ਇਕੱਤੀ।
ਮੀਂਹ ਪੈ ਰਿਹਾ ਸੀਗੀ, ਬੇਟਾ ਨੀਚੇ ਖੜਿਆ ਸੀਗੀ, ਆ ਬਾਲੇ ਟੁੱਟ ਗਏ ਇੱਕੋ ਲਖਤ।
ਹੂੰ।
ਜੇ ਬਿੰਦਕ ਨਾ ਪਰਾਂ ਹੁੰਦਾ ਤਾਂ ਇੱਕੋ ਲੱਖ ਮੁੰਡੇ ਦਾ ਨੁਕਸਾਨ ਹੋ ਜਾਂਦਾ ਸੀ।
ਹੂੰ। ਠੀਕ ਹੈ।
ਹੋਊਗਾ ਇੱਕ ਡੇਢ ਡੇਢ ਦਾ ਟਾਈਮ ਹੋਊਗਾ, ਇੱਕ ਵਜੇ ਹੈਗਾ ਸੀਗੀ, ਇੱਕ ਦਾ ਟਾਈਮ ਸੀਗੀ ਪੁੱਤ।
ਠੀਕ ਹੈ।
ਕੱਲ੍ਹ ਪਾਣੀ ਵੀ ਬਾਹਰ ਕੱਢਦੇ ਰਹੇ, ਸਾਡੀ ਬੇਵਾਹ ਹੋ ਗਈ। ਕੱਲ੍ਹ ਚਾਰ ਵਜੇ ਰੋਟੀ ਖਾਧੀ ਤੜਕੇ ਦੀ ਅਸੀਂ ਨੇ।
ਅੱਛਾ ਜੀ।
ਹਾਂਜੀ, ਅਸੀਂ ਗਰੀਬ ਬੰਦੇ ਹੈਗੇ ਜੀ, ਸਾਡੀ ਤਾਂ ਕੋਈ ਭਜਤ ਕਰੋ।
ਠੀਕ।
ਹਾਂਜੀ, ਅੱਜ ਮਜ਼ਦੂਰੀ ਕਰਦੇ ਨੇ, ਦਿਹਾੜੀ ਦੱਪਾ ਹੀ ਕਰਦੇ ਨੇ।
ਹੂੰ।
ਬੜਾ ਵੀ ਐਂ ਕਰਦਾ ਵਿਚਾਰੇ, ਉਹਦੇ ਵੀ ਸੱਟ ਲੱਗੀ ਹੋਈ ਆ ਢੂਹੀ 'ਚ, ਉਹ ਵੀ ਨਹੀਂ ਖੜਾ ਹੋ ਸਕਦਾ, ਢੂਹੀ 'ਚ ਦੁਖਦੀ ਹੈਗੀ ਉਹਦੀ ਖਾਸੀ। ਕੋਈ ਹਿਫਾਜ਼ਤ ਕਰੋ ਸਾਡੀ, ਗਰੀਬ ਬੰਦੇ ਹੈਗੇ ਜੀ, ਸਾਡੇ ਮਕਾਨ ਖੜੇ ਕਰ ਦਿਓ, ਸਾਡੀ ਇਹੀ ਬੇਨਤੀ ਹੈਗੀ।
ਕਿੱਥੇ ਰਹਿੰਦੇ ਹੋ ਤੁਸੀਂ? ਐਡਰੈਸ ਵੀ ਦੱਸ ਦਿਓ।
ਉਰੇ ਰਹਿੰਦੇ ਆ ਜੀ ਅਸੀਂ, ਉਰੇ ਉਰੇ ਰਹਿ ਰਹਿਣ ਵਾਲੇ ਅਸੀਂ।
ਕਿੱਥੇ?
ਠੀਕ।
ਹਾਂਜੀ, ਗਰੀਬ ਬੰਦੇ ਹੈਗੇ ਜੀ, ਸਾਡੀ ਤਾਂ ਬਸ।